ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਆਪਾਂ Shiv kheti Sewa centre ਇਕਲਾਏ ਤੋਂ ਜੀ। ਆਹ ਇੱਕ ਪ੍ਰੋਡਕਟ ਹੁੰਦਾ ਜੀ ਰਾਮਸਾਈਡ ਦਾ ਪਰਬਤ। ਧਿਆਨ ਨਾਲ ਦੇਖ ਲਓ ਜੀ ਪਰਬਤ। ਇਹ ਇੰਨਾ ਕੁ ਘੈਂਟ ਪ੍ਰੋਡਕਟ ਹੈ ਜੀ, ਜਦੋਂ ਤੁਹਾਡੀ ਜੀਰੀ ਨਸਾਰੇ ਤੇ ਹੁੰਦੀ ਹੈ, ਜਦੋਂ ਤੁਹਾਨੂੰ ਪਤਾ ਲੱਗਦਾ ਵੀ 1-2% ਛਿੱਟਾ ਕੱਢਿਆ ਜੀ, ਉਸ ਟਾਈਮ ਤੁਸੀਂ ਇਹ ਕਰਨੀ ਹੈ, 250 ml dose ਹੈ ਇਹਦੀ। 250 ml dose ਤੁਸੀਂ ਪਾ ਕੇ ਕਿੱਲੇ ਤੇ ਸਪਰੇਅ ਕਰ ਦੇਣੀ ਹੈ ਤੇ ਤੁਹਾਡੇ ਫੜਾ ਨਹੀਂ ਬਣੂਗਾ ਜੀ ਜੀਰੀ ਦੇ ਵਿੱਚ। ਸਾਰਿਆਂ ਨਾਲੋਂ ਵੱਡੀ ਗੱਲ ਆ, ਤੁਹਾਡਾ ਪ੍ਰੋਪਰ ਝਾੜ ਨਿਕਲੂਗਾ, ਫੜਾ ਨਹੀਂ ਬਣੂਗਾ, ਦਾਣੇ 'ਚ ਫੋਕ ਨਹੀਂ ਰਹੂਗੀ, ਇੱਕ ਸਾਰ ਵਜਨ ਪੂਰਾ ਟੋਪ ਦਾ ਹੋਊਗਾ, ਪੂਰਾ ਵਜਨ ਦਊਗੀ, ਬੱਲੀਆਂ ਲੰਬੀਆਂ ਹੋਣਗੀਆਂ। ਤੇ ਇਹ ਚੀਜ਼ ਇਹੋ ਜਿਹੀ ਹੈ ਜੀ, ਝਾੜ ਦੇ ਵਿੱਚ ਘੱਟੋ ਘੱਟ 2 ਤੋਂ 3 ਕੁਇੰਟਲ ਦਾ ਫਰਕ ਇਹਨੇ ਪਾਉਣਾ ਹੀ ਪਾਉਣਾ। ਇੰਨਾ ਟੋਪ ਦਾ ਪ੍ਰੋਡਕਟ ਹੈ। ਇਹ ਪ੍ਰੋਡਕਟ ਤੁਹਾਨੂੰ ਹਰੇਕ ਸਿਟੀ ਦੇ ਵਿੱਚ, ਹਰੇਕ ਸ਼ਹਿਰ ਦੇ ਵਿੱਚ, ਹਰੇਕ ਪਿੰਡ 'ਚ ਕਿਤੇ ਵੀ ਮਿਲ ਸਕਦਾ ਜੀ। ਮਸ਼ਹੂਰ ਪ੍ਰੋਡਕਟ ਹੈ। ਜੇ ਤੁਸੀਂ ਘੱਟ ਰੇਟ ਤੇ ਲੈਣਾ, ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਾਡਾ ਨੰਬਰ ਹੈ 9988306361, 9988306361। ਘੱਟ ਰੇਟ ਤੇ ਲੈਣ ਲਈ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਪੂਰਾ ਟੋਪ ਦਾ ਪ੍ਰੋਡਕਟ ਹੈ, ਇੱਕ ਵੀ ਪਰਸੈਂਟ ਤੁਹਾਡੇ ਫੋਕ ਨਹੀਂ ਰਹੂਗੀ ਤੇ ਝਾੜ ਤੁਹਾਡਾ 2 ਤੋਂ 3 ਕੁਇੰਟਲ ਦਾ ਫਰਕ ਪਊਗਾ ਹੀ ਪਊਗਾ ਜੀ। ਧੰਨਵਾਦ। ਇਹਨੂੰ ਕਿਸੇ ਵੀ ਤੁਸੀਂ ਇਨਸੈਕਟੀਸਾਈਡ, ਕਿਸੇ ਵੀ ਫੰਗੀਸਾਈਡ ਦੇ ਵਿੱਚ ਮਿਲਾ ਕੇ ਇਹਦੀ ਸਪਰੇਅ ਕਰ ਸਕਦੇ ਹੋ। ਧੰਨਵਾਦ ਜੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤਾਂ ਕਿ ਤੁਹਾਨੂੰ ਵੱਧ ਤੋਂ ਵੱਧ ਜਾਣਕਾਰੀ ਮਿਲ ਸਕੇ। ਧੰਨਵਾਦ ਜੀ।